ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਅੱਜ ਫਿਰ ਮੈਂ ਸ਼ਟਲ ਦੀ ਲੈਸ ਦਾ ਜਿਹੜਾ ਹੋਰ ਡਿਜ਼ਾਈਨ ਲੈ ਕੇ ਆਈ ਹਾਂ। ਤੀਸਰਾ ਦਿਨ ਆ ਸ਼ਟਲ ਦੀ ਲੈਸ ਦਾ। ਪਹਿਲੇ ਦਿਨ ਵਿੱਚ ਮੈਂ ਤੁਹਾਨੂੰ ਸ਼ਟਲ ਦੀ ਲੈਸ ਬਣਾਉਣ ਦੀ ਸਟਾਰਟਿੰਗ ਦੱਸੀ ਸੀ, ਉਸ ਤੋਂ ਬਾਅਦ ਇਸ ਨੂੰ ਲੰਬਾਈ ਵਿੱਚ ਬਣਾਉਣਾ ਦੱਸਿਆ ਸੀ ਤੇ ਅੱਜ ਤੀਸਰੇ ਦਿਨ ਵਿੱਚ ਮੈਂ ਇਸ ਨੂੰ ਡਬਲ ਕਰਨਾ ਦੱਸਾਂਗੀ ਕਿ ਆਪਾਂ ਜਿਹੜੀ ਹੈ ਥੋੜੀ ਜਿੰਨੀ ਚੌੜੀ ਲੈਸ ਕਿਸ ਤਰ੍ਹਾਂ ਕਰ ਸਕਦੇ ਹਾਂ। ਉਸ ਤੋਂ ਬਾਅਦ ਹੋਰ ਵੀ ਇਹਦੇ ਵਿੱਚ ਬਹੁਤ ਸਾਰੇ ਡਿਜ਼ਾਈਨ ਨੇ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਤੁਹਾਨੂੰ ਫੇਰ ਹੀ ਪੂਰਾ ਡਿਜ਼ਾਈਨ ਜਿਹੜਾ ਸਮਝ ਆਏਗਾ। ਹੁਣ ਆਪਾਂ ਡਿਜ਼ਾਈਨ ਜਿਹੜਾ ਆ ਉਹ ਬਣਾਉਣਾ ਸ਼ੁਰੂ ਕਰਦੇ ਹਾਂ। ਜਦੋਂ ਵੀ ਲੈਸ ਬਣਾਉਣੀ ਆ, ਪਹਿਲਾ ਸਟੈਪ ਇਹਦਾ ਇਹੀ ਹੈ, ਉਸ ਤੋਂ ਅੱਗੇ ਆਪਾਂ ਡਿਜ਼ਾਈਨਿੰਗ ਜਿਹੜੀ ਉਹ ਬਣਾ ਸਕਦੇ ਆ। ਆਹ ਵੇਖੋ, ਇਸ ਤਰੀਕੇ ਦੇ ਨਾਲ ਆਪਾਂ ਇੱਕ ਟਿੱਕੀ ਬਣਾ ਲੈਣੀ ਆ। ਤਿੰਨ, ਚਾਰ, ਪੰਜ, ਛੇ, ਸੱਤ, ਫਿਰ ਲੂਪ ਬਣਾ ਲਿਆ। ਫਿਰ ਲੂਪ ਬਣਾਉਣ ਤੋਂ ਬਾਅਦ ਫਿਰ ਆਪਾਂ ਛੇ ਵਲ ਪਾਵਾਂਗੇ। ਦੋ, ਤਿੰਨ, ਚਾਰ, ਪੰਜ, ਛੇ, ਛੇ ਵਲ ਫਿਰ ਪਾ ਲਏ। ਫਿਰ ਲੂਪ ਬਣਾ ਲਿਆ। ਫਿਰ ਵੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਫਿਰ ਲੂਪ ਬਣਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ। ਇਹ ਜਦੋਂ ਤਿੰਨ ਲੂਪ ਬਣ ਜਾਣੇ ਨੇ, ਉਦੋਂ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਗੋਲ ਕਰ ਦੇਣਾ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਗੋਲ ਕਰ ਲਿਆ ਹੈ। ਹੁਣ ਅੱਗੇ ਵੇਖੋ ਕੀ ਕਰਾਂਗੇ। ਕੱਲ ਜਦੋਂ ਆਪਾਂ ਇਸ ਤਰ੍ਹਾਂ ਕਰਕੇ ਲੰਬੀ ਲੈਸ ਬਣਾਈ ਸੀ ਤੇ ਇੰਨਾ ਇੱਥੋਂ ਆਪਾਂ ਛੱਡਿਆ ਸੀ। ਹੁਣ ਇੱਥੇ ਆਪਾਂ ਕੀ ਕਰਨਾ, ਅਸੀਂ ਬਣਾਉਣੀ ਆ ਡਬਲ ਲੈਸ। ਹੁਣ ਆਪਾਂ ਇਹ ਟਿੱਕੀ ਨੂੰ ਘੁਮਾ ਕੇ ਇੱਧਰ ਵਾਲੀ ਸਾਈਡ ਨੂੰ ਕਰ ਦੇਣਾ, ਕਿਉਂਕਿ ਇਹਦਾ ਕੋਈ ਵੀ ਉਲਟਾ ਸਿੱਧਾ ਪਾਸਾ ਨਹੀਂ ਹੁੰਦਾ, ਕੋਈ ਵੀ ਇਸ ਦਾ ਉਲਟਾ ਸਿੱਧਾ ਪਾਸਾ ਨਹੀਂ। ਇਹਨੂੰ ਘੁਮਾ ਕੇ ਹੁਣ ਆਪਾਂ ਇੱਧਰ ਵਾਲੀ ਸਾਈਡ ਤੇ ਫੇਰ ਇੱਕ ਟਿੱਕੀ ਹੋਰ ਬਣਾਵਾਂਗੇ। ਥੋੜਾ ਜਿੰਨਾ ਇੱਥੇ ਤੁਸੀਂ ਛੱਡ ਦੇਣਾ ਹੈ ਧਾਗਾ, ਇੱਥੇ ਥੋੜਾ ਜਿੰਨਾ ਧਾਗਾ ਛੱਡ ਦੇਣਾ। ਫਿਰ ਦੋ, ਤਿੰਨ, ਚਾਰ, ਪੰਜ, ਛੇ, ਛੇ ਬਣਾ ਲਏ। ਫਿਰ ਲੂਪ ਬਣਾਵਾਂਗੇ। ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਫਿਰ ਲੂਪ ਬਣਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਫਿਰ ਲੂਪ ਬਣਾਵਾਂਗੇ। ਵੇਖੋ, ਤਿੰਨ ਲੂਪ ਬਣ ਗਿਆ।
ਦੋ, ਤਿੰਨ, ਚਾਰ, ਪੰਜ, ਛੇ। ਛੇ ਵਾਰੀ ਕਰਨ ਤੋਂ ਬਾਅਦ ਇਹਨੂੰ ਵੀ ਆਪਾਂ ਇਸ ਤਰ੍ਹਾਂ ਕਰਕੇ ਜੋੜ ਦੇਣਾ। ਇਹ ਸਾਡੀਆਂ ਹੁਣ ਦੋ ਟਿੱਕੀਆਂ ਹੋ ਗਈਆਂ। ਆ ਵੇਖੋ, ਇੱਕ ਦਾ ਇੱਧਰ ਨੂੰ ਮੂੰਹ ਹੈ, ਇੱਕ ਦਾ ਇੱਧਰ ਨੂੰ। ਫੇਰ ਆਪਾਂ ਹੁਣ ਪਹਿਲਾਂ ਇਹਨੂੰ ਘੁਮਾ ਕੇ ਇੱਧਰ ਨੂੰ ਕੀਤਾ ਸੀ, ਹੁਣ ਆਪਾਂ ਇੱਧਰ ਨੂੰ ਮੂੰਹ ਕਰ ਲੈਣਾ ਇਹਦਾ। ਤੇ ਹੁਣ ਵੇਖੋ ਕੀ ਕਰਾਂਗੇ, ਫਿਰ ਥੋੜਾ ਜਿੰਨਾ ਧਾਗਾ ਇੱਥੇ ਛੱਡ ਦੇਣਾ ਵਾ। ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਛੇ। ਛੇ ਬਣਾਉਣ ਤੋਂ ਬਾਅਦ ਹੁਣ ਜਿਹੜੀ ਸਾਡੀ ਇਹ ਵਾਲੀ ਟਿੱਕੀ ਆ, ਇਹਦੇ ਨਾਲ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਅਟੈਚ ਕਰਨਾ। ਆਹ ਵੇਖੋ, ਜਿਸ ਤਰ੍ਹਾਂ ਕੱਲ ਤੁਹਾਨੂੰ ਦੱਸਿਆ ਸੀ, ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਇਹਦੇ ਨਾਲ ਅਟੈਚ ਕਰ ਦੇਣਾ। ਫਿਰ ਇਸ ਤੋਂ ਬਾਅਦ ਛੇ ਟਾਂਕੇ ਲਵਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਫਿਰ ਲੂਪ ਬਣਾਵਾਂਗੇ, ਇੱਕ, ਦੋ, ਤਿੰਨ, ਤਿੰਨ, ਚਾਰ, ਪੰਜ, ਛੇ। ਇਸ ਤੋਂ ਬਾਅਦ ਫਿਰ ਲੂਪ ਬਣਾਵਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਛੇ ਬਣਾਉਣ ਤੋਂ ਬਾਅਦ ਫਿਰ ਇਹਨੂੰ ਜੋੜ ਦੇਣਾ। ਹੁਣ ਇਹਨੂੰ ਜੋੜਨ ਤੋਂ ਬਾਅਦ ਫਿਰ ਆਪਾਂ ਇੱਧਰਲੀ ਸਾਈਡ ਨੂੰ ਇਹਦਾ ਮੂੰਹ ਕਰ ਲੈਣਾ ਵਾ। ਫਿਰ ਵੇਖੋ, ਫਿਰ ਥੋੜਾ ਜਿਹਾ ਧਾਗਾ ਇੱਥੇ ਛੱਡਣਾ ਵਾ ਤੇ ਫਿਰ ਨਵੀਂ ਟਿੱਕੀ ਬਣਾਉਣੀ ਸ਼ੁਰੂ ਕਰਨੀ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ। ਹੁਣ ਛੇ ਬਣਾਉਣ ਤੋਂ ਬਾਅਦ ਇਹ ਵੇਖੋ, ਇੱਧਰ ਵਾਲੀ ਸਾਈਡ ਤੇ ਸਾਡੀਆਂ ਦੋ ਟਿੱਕੀਆਂ ਹੋ ਗਈਆਂ, ਇੱਧਰ ਇੱਕ ਰਹਿ ਗਈ। ਹੁਣ ਆਪਾਂ ਇੱਧਰ ਇਹਨੂੰ ਜੋੜਨਾ। ਵੇਖੋ, ਜੋੜਨ ਦਾ ਤਰੀਕਾ ਮੈਂ ਕੱਲ ਵਾਲੀ ਵੀਡੀਓ ਵਿੱਚ ਦੱਸਿਆ ਹੈ, ਉਸ ਦਾ ਲਿੰਕ ਵੀ ਮੈਂ ਡਿਸਕ੍ਰਿਪਸ਼ਨ ਵਿੱਚ ਦੇ ਦੇਵਾਂਗੀ। ਤੁਸੀਂ ਪਹਿਲੀਆਂ ਦੋਨੋਂ ਵੀਡੀਓ ਵੇਖੋਗੇ ਤੇ ਤੁਹਾਨੂੰ ਪਤਾ ਲੱਗ ਜਾਏਗਾ। ਜਿਨ੍ਹਾਂ ਨੇ ਪਹਿਲੀਆਂ ਦੋ ਵੀਡੀਓ ਨਹੀਂ ਦੇਖੀਆਂ, ਉਹ ਜਾ ਕੇ ਤੇ ਮੇਰੇ ਚੈਨਲ ਤੇ ਦੇਖ ਸਕਦੇ ਨੇ। ਫਿਰ ਲੂਪ ਬਣਾਵਾਂਗੇ, ਫਿਰ ਇੱਕ ਲੂਪ ਬਣਾਵਾਂਗੇ। ਤੁਸੀਂ ਇਹ ਜਿਹੜੇ ਵਾਲੇ ਆ, ਆਪਣੀ ਮਰਜ਼ੀ ਨਾਲ ਛੇ ਵੀ ਲੈ ਸਕਦੇ, ਸੱਤ ਵੀ ਲੈ ਸਕਦੇ ਜੇ। ਜਿੰਨੀ ਵੀ ਤੁਸੀਂ ਚੌੜੀ ਟਿੱਕੀ ਬਣਾਉਣੀ ਆ, ਜ਼ਿਆਦਾ ਵੱਡੀ ਬਣਾਉਣੀ ਆ ਰਾਊਂਡ, ਤੇ ਉਹਨਾਂ ਤੁਸੀਂ ਇਸ ਨੂੰ ਲੈ ਸਕਦੇ ਜੀ।
ਇਹ ਹੁਣ ਇਸ ਤਰ੍ਹਾਂ ਵੇਖੋ, ਫਿਰ ਆਪਾਂ ਇੱਧਰ ਸਾਈਡ ਨੂੰ ਮੂੰਹ ਕਰ ਲੈਣਾ ਇਹਦਾ। ਫਿਰ ਵੇਖੋ, ਇੰਨਾ ਕੁ ਧਾਗਾ ਇੱਥੇ ਛੱਡਣਾ ਵਾ, ਇਹ ਤੁਸੀਂ ਜ਼ਰੂਰ ਧਿਆਨ ਰੱਖਣਾ, ਥੋੜ੍ਹੀ ਜਿਹੀ ਇੱਥੇ ਸਪੇਸ ਛੱਡਣੀ ਆ, ਫਿਰ ਹੀ ਵਧੀਆ ਬਣੇਗਾ। ਤਿੰਨ, ਚਾਰ, ਪੰਜ, ਛੇ, ਛੇ ਪਾ ਲਏ। ਫਿਰ ਇਹਨੂੰ ਆਪਾਂ ਇਹਦੇ ਨਾਲ ਜੋੜ ਦੇਣਾ। ਫਿਰ ਉਸ ਤੋਂ ਬਾਅਦ ਛੇ ਪਾਵਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਫਿਰ ਲੂਪ ਬਣਾਵਾਂਗੇ। ਵੇਖੋ, ਇਸ ਤਰ੍ਹਾਂ ਕਰਕੇ ਜਦੋਂ ਆਪਾਂ ਥੋੜ੍ਹਾ ਜਿਹਾ ਲੂਜ਼ ਛੱਡ ਦਿੰਦੇ ਹਾਂ ਅਤੇ ਫਿਰ ਅਗਲਾ ਵਲ ਪਾ ਦਿੰਦੇ ਹਾਂ, ਲੂਪ ਆਪਣੇ ਆਪ ਬਣ ਜਾਂਦਾ। ਦੋ, ਤਿੰਨ, ਚਾਰ, ਪੰਜ, ਛੇ। ਛੇ ਬਣਾਉਣ ਤੋਂ ਬਾਅਦ ਫਿਰ ਆਪਾਂ ਲੂਪ ਪਾਵਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਛੇ ਪਾਉਣ ਤੋਂ ਬਾਅਦ ਫਿਰ ਆਪਾਂ ਇਹਨੂੰ ਜੋੜ ਦੇਣਾ। ਇਸੇ ਤਰ੍ਹਾਂ ਹੁਣ ਆਪਾਂ ਇੱਧਰ ਵਾਲੀ ਸਾਈਡ ਨੂੰ ਬਣਾਵਾਂਗੇ। ਇੱਧਰ ਸਾਡੀਆਂ ਤਿੰਨ ਟਿੱਕੀਆਂ ਬਣ ਗਈਆਂ, ਇੱਧਰ ਰਹਿ ਗਈਆਂ ਦੋ। ਹੁਣ ਆਪਾਂ ਇੱਧਰ ਵੀ ਤੀਸਰੀ ਬਣਾਵਾਂਗੇ। ਪੰਜ, ਛੇ। ਛੇ ਪਾਉਣ ਤੋਂ ਬਾਅਦ ਆਪਾਂ ਹੁਣ ਇੱਧਰ ਵਾਲੀ ਸਾਈਡ ਤੇ ਇਹਨੂੰ ਜੋੜਨਾ ਵਾ। ਜੇ ਇੱਕ ਵਾਰ ਤੁਹਾਨੂੰ ਇਹ ਬਣਾਉਣੀ ਆ ਗਈ, ਬਾਕੀ ਡਿਜ਼ਾਈਨਿੰਗ ਜਿਹੜੀ ਤੁਸੀਂ ਇਸ ਤਰੀਕੇ ਦੇ ਨਾਲ ਵੇਖ ਵੇਖ ਕੇ ਕੋਈ ਵੀ ਡਿਜ਼ਾਈਨ ਇਹਦੇ ਤੇ ਤਿਆਰ ਕਰ ਸਕਦੇ ਜੇ। ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਬਣਦੇ ਨੇ ਇਹਦੇ ਤੇ। ਤੁਸੀਂ ਇਸ ਨੂੰ ਆਪਣੇ ਦੁਪੱਟਿਆਂ ਤੇ, ਸੂਟ ਤੇ, ਕਿਤੇ ਵੀ ਲਾ ਸਕਦੇ ਜੇ। ਅਗਲੀਆਂ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਲਾਉਣ ਬਾਰੇ ਵੀ ਦੱਸਾਂਗੀ ਕਿ ਜੇ ਆਪਾਂ ਟਿੱਕੀਆਂ ਬਣਾਵਾਂਗੇ ਤੇ ਸੂਟ ਦੇ ਉੱਪਰ ਆਪਾਂ ਕਿਸ ਤਰ੍ਹਾਂ ਅਟੈਚ ਕਰਨੀਆਂ ਆ, ਚੌੜੀ ਲੈਸ ਜਿਹੜੀ ਕਿਸ ਤਰ੍ਹਾਂ ਅਟੈਚ ਕਰਨੀ ਆ। ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਇਹ ਬਣ ਕੇ ਰੈਡੀ ਹੋ ਜਾਂਦਾ ਹੈ। ਅਤੇ ਲੈਸ ਤੁਸੀਂ ਇਸੇ ਤਰ੍ਹਾਂ ਘਰ ਵਿੱਚ ਬਣਾ ਕੇ ਅਤੇ ਆਪਣੇ ਪੈਸੇ ਵੀ ਬਚਾ ਸਕਦੇ ਹੋ ਅਤੇ ਆਪਣੇ ਸੂਟ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਡੈਕੋਰੇਟ ਕਰ ਸਕਦੇ ਜੀ। ਇਹ ਵੇਖੋ, ਇਸ ਤਰੀਕੇ ਦੇ ਨਾਲ ਹੁਣ ਇਹ ਬਣ ਗਈਆਂ ਵਾ। ਇਸ ਤਰ੍ਹਾਂ ਅੱਗੇ ਤੋਂ ਅੱਗੇ ਜਦੋਂ ਆਪਾਂ ਬਣਾਉਂਦੇ ਜਾਵਾਂਗੇ ਤੇ ਇੰਨੀ ਚੌੜੀ ਲੈਸ ਜਿਹੜੀ ਆ ਇਹ ਬਣਦੀ ਜਾਣੀ ਆ। ਆਹ ਵੇਖੋ, ਇਸ ਤਰੀਕੇ ਦੇ ਨਾਲ ਤੁਸੀਂ ਇਹਨੂੰ ਜਿੰਨੀ ਚਾਹੋ ਲੰਬੀ ਕਰ ਸਕਦੇ ਜੇ। ਇਹ ਜਿਹੜਾ ਆਪਾਂ ਗਲੇ 'ਚ ਪਾਉਣ ਵਾਸਤੇ ਜਿਸ ਤਰ੍ਹਾਂ ਹੁੰਦਾ ਹੈ, ਉਹ ਬਣਾਇਆ ਹੋਇਆ ਹੈ ਅਤੇ ਬਹੁਤ ਹੀ ਪਿਆਰਾ ਲੱਗਦਾ ਹੈ। ਤੁਸੀਂ ਵੀ ਇਸ ਨੂੰ ਇਸ ਤਰ੍ਹਾਂ ਇਹਦੇ ਕਾਫੀ ਸਾਰੇ ਡਿਜ਼ਾਈਨ ਬਣਾ ਸਕਦੇ ਜੇ। ਤੁਸੀਂ ਇੱਥੇ ਬੈਂਡ ਬਣਾ ਸਕਦੇ ਜੇ, ਕੁਛ ਵੀ ਬਣਾ ਸਕਦੇ ਜੇ ਇਹਦੇ ਨਾਲ, ਤੇ ਬਹੁਤ ਹੀ ਸੋਹਣਾ ਲੱਗਦਾ ਹੈ। ਵੇਖੋ, ਦੁਪੱਟਿਆਂ ਤੇ, ਸੂਟਾਂ ਤੇ, ਕਿਤੇ ਵੀ ਤੁਸੀਂ ਇਸ ਨੂੰ ਲਗਾ ਕੇ ਤੇ ਤਿਆਰ ਕਰ ਸਕਦੇ ਜੇ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੀ ਪਿਆਰੀ ਜਿਹੀ ਵੀਡੀਓ ਦੇ ਨਾਲ। ਧੰਨਵਾਦ।